ਛੋਟੇ ਵੀਰ, ਰੇੜੀ ਲੈ ਜਾ, ਦੋ ਮਿੰਟ ਲਾ, ਮੈਂ ਬਾਉਂਡ ਕਰ ਦੇਣੀ ਤੇਰੀ ਗੱਡੀ। ਮੈਂ ਤੈਨੂੰ ਦੱਸ ਜਿਹੜੀ ਗੱਲ ਮੈਂ ਕਹਿਤੀ ਤੈਨੂੰ।
ਪਤਾ ਕੀ ਗੱਲ, ਲੈ ਜਾਂਦੇ ਲੈ।
ਹਾਂ, ਉਹਨਾਂ ਹੁਕਮ ਦੀ ਪਾਲਣਾ ਕਰੋ, ਫਿਰ ਮੈਂ ਵੇਖੋ ਕੀ ਕਰਨਾ।
ਠੀਕ ਹੈ ਜੀ।
ਮੈਂ ਕੱਲ ਸੱਦੂਗਾ, ਮੈਂ ਫੇਰ ਤੁਹਾਡੀ ਲਵਾਉਂਗਾ।
ਕੋਈ ਨਹੀਂ, ਮੈਂ ਸੌਦਾ
ਚਲੋ ਨਿਕਲੋ। ਮੇਰੀ ਗੱਲ ਇੱਕ ਸਰਪੰਚਾ ਸੁਣ ਲਾ, ਲੱਤ ਨਹੀਂ ਲਾਉਣੀ ਮੇਰੇ ਮਾਮਲੇ 'ਚ। ਮੈਂ ਦੱਸਦਾ ਤੈਨੂੰ, ਮੈਂ ਜਲੂਸ ਕੱਢੂ ਤੇਰਾ ਮੈਂ।
ਤੂੰ ਕਰ ਲਈ ਜੋ ਕਰਨਾ ਉਹ ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ ਮੈਂ ਤੈਨੂੰ ਜਲੂਸ ਕੱਢੂ ਨੂੰ।
ਹੈਂ? ਹੱਦ ਹੋਈ, ਤੂੰ ਜਾਣਦਾ, ਤੂੰ ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ, ਹੁਣੇ ਹੀ ਨਹੀਂ ਤੇ ਦਾੜੀ ਪਟਾ ਲਈ।
ਆਹੋ ਵੇਖ ਲੈ, ਉਹ ਜਾ ਕਿੰਨੇ ਤੂੰ ਤੂੰ ਪੁੱਟ ਲੇਗਾ।
ਹਾਂ, ਆਹੋ ਆਹੋ,
ਉਹ
ਧਿਆਨ ਨਾਲ,
ਉਹ ਜਾ ਕੰਮ ਕਰ ਆਪਣਾ,
ਜਾ ਕਿਤੇ ਕੰਮ ਕਰ
ਧਿਆਨ ਨਾਲ ਬੋਲ। ਮੈਂ ਹਾਂ ਬਣਾਈ ਆ, ਬਣਾਈ ਆ।
ਕਰਦਾ ਕੋਈ ਨਹੀਂ ਯਾਰ, ਕਰ ਬਣਾ ਲਾ ਵੀਡੀਓ ਬਣਾ।
ਤੂੰ।
ਕਿੱਦਾਂ ਬੋਲਦਾ?
ਦਾ- ਦਾੜੀ ਕਹਿੰਦੀ ਦਾੜੀ ਪੁੱਟੇਗਾ ਤੂੰ?
ਬੋਲਦਾ ਕਿੱਦਾਂ ਤੂੰ? ਫੁੱਟ ਫੁੱਟ, ਹੱਥ ਲਾ,
ਮੇਰੀ ਸਰਪੰਚ ਆ ਮੈਂ
ਫਾਲਤੂ ਗੱਲ ਨਹੀਂ ਕਰਨੀ।
ਹੱਥ ਲਾ, ਹੱਥ
ਇੱਕ ਮਿੰਟ ਯਾਰ,
ਦਾੜੀ ਪੁੱਟ
ਲਾ, ਹੱਥ ਲਾ, ਉਹ ਹੱਥ ਲਾ।
ਗਲਤ ਗਲਤ ਕਿਉਂ ਬੋਲੇ ਹੋ ਕੋਈ?
ਤੂੰ ਮੰਨਿਆ ਔਨ ਡਿਊਟੀ? ਹੱਥ ਲਾ, ਹੱਥ ਲਾ, ਹਾਂ
ਤੂੰ ਕੌਣ ਦਾੜੀ ਪੁੱਟਣ ਵਾਲਾ?
ਹਾਂ ਲਾ, ਮੇਰੀ ਗੱਲ ਸੁਣ,
ਇੱਜ਼ਤਦਾਰ ਬੰਦਾ।
ਹੱਥ ਲਾ,
ਮੈਂ ਦਾੜੀ ਤੂੰ ਮੈਂ ਜਾਣਦਾ ਤੈਨੂੰ।
ਗਲਤ ਨਹੀਂ ਬੋਲਣਾ। ਤੂੰ ਤੂੰ
ਦਾੜੀ ਪੁੱਟੂ ਤੂੰ
ਹੱਥ ਲਾ ਤੂੰ।
ਦਖਲਅੰਦਾਜ਼ੀ ਨਹੀਂ ਕਰੇਗਾ, ਦਖਲਅੰਦਾਜ਼ੀ
ਵੱਡਾ ਵੱਡਾ ਦਾੜੀ
ਗਾਂਹ ਵੱਧ,
ਨਹੀਂ ਕਰਨੀ।
ਤੇਰੇ ਦਾੜੀ
ਗਾਂਹ ਵੱਧ।
ਮੇਰੇ ਮਾਰੇ ਜਿਹੜਾ ਮੁੰਡਾ ਖਲੋਣਾ ਵਾ, ਮੈਂ ਪਾਊਂਗਾ ਨਹੀਂ, ਮੈਂ ਹੁਣੇ ਪਾਊਂਗਾ ਹੀ ਨਹੀਂ।
ਉਂਗਲ ਨਹੀਂ ਲਾਉਣੀ ਤੂੰ। ਦਾੜੀ ਭਾਰੀ ਤੂੰ ਮੈਨੂੰ ਉਂਗਲ ਨਹੀਂ ਠਾਉਣੀ ਮੇਰੇ ਤੇ।
ਯਾਰ, ਖਲੋਣਾ ਦਾ ਮੁੰਡਾ ਹਾਂ ਵੇਖੀ ਮੇਰਾ ਉਹ
ਹਾਂ, ਦਾੜੀ ਪੁੱਟੇਗਾ ਤੂੰ?
ਦਾੜੀ ਪੁੱਟਣ ਦਾ ਕੀ ਸਵਾਲ ਹੋਇਆ ਜੀ?
ਮੈਂ ਯਾਰ ਕਾਨੂੰਨ ਨਹੀਂ ਭੰਗ ਹੋਣ ਦੇਣਾ,
ਨਹੀਂ ਨਹੀਂ, ਪਰ ਰਿਕਾਰਡਿੰਗ
ਤੂੰ ਨਾ
ਮੈਂ ਲੱਗਣ
ਕਰੋ।
ਹੋਣ ਦੇਈਂ,
ਦੇਣੀ। ਤਰੀਕੇ ਨਾਲ ਲਵਾਉਂਗਾ,
ਰਿਕਾਰਡਿੰਗ ਕਰਨ ਆ
ਤੂੰ ਨਾ ਨਾ ਹੋਣ ਦੇਈਂ ਤੂੰ।
ਤਰੀਕੇ ਨਾਲ ਲਵਾਉਂਗਾ, ਜਿੱਦਾਂ ਨਹੀਂ ਲੱਗਣ ਦੂੰਗਾ ਫੇਰ ਕੇ।
ਹਾਂ, ਲੱਗਣ ਦਊਂਗਾ।
ਤਰੀਕੇ ਨਾਲ। ਪਾਸੇ ਦੇ ਹੀ ਆ,
ਸਾਈਡ ਤੇ ਲੱਗੀ ਆ,
ਤੂੰ ਕੋਈ ਦਖਲਅੰਦਾਜ਼ੀ ਕਰਦਾ ਵਾ?
ਪਾਸੇ ਦੇ ਆ,
ਸਾਈਡ ਤੇ ਲੱਗੀ ਆ।
ਤੂੰ ਕੋਈ ਦਖਲਅੰਦਾਜ਼ੀ ਕਰਦਾ ਵਾ
ਪਾਸੇ ਦੇ ਆ,
ਕਾਹਦੀ ਦਖਲਅੰਦਾਜ਼ੀ ਕਰਦਾ ਮੈਂ?
ਮਾਮਲੇ 'ਚ? ਮੈਨੂੰ ਡਿਊਟੀ ਕਰਨ ਦੇ,
ਪਾਸੇ ਦੇ ਆ,
ਮੈਂ ਦਖਲਅੰਦਾਜ਼ੀ ਕਰਦਾ?
ਡਿਊਟੀ ਹਾਂ।
ਸਾਈਡ ਤੇ ਲੱਗੀ, ਸ਼ਰਮਾ, ਸਾਈਡ ਤੇ ਲੱਗੀ ਗੱਡੀ।
ਪਾਸੇ ਦੇ ਆ।
ਹਾਂ,
ਮੇਰੀ ਗੱਲ ਸੁਣ ਲਾ, ਕ ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਮਾਮਲੇ 'ਚ।
ਮੈਂ ਨਾ ਮੈਂ ਕਰੂੰਗਾ, ਮੈਂ ਕਰੂੰਗਾ, ਲਾ ਲੂੰਗਾ, ਮੈਂ ਲਾਉਂਗਾ।
ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਈ, ਲਾ ਲਈ। ਵੇਖੀ ਤੈਨੂੰ ਭਜਾਉਂਦਾ ਕਿਦਾਂ ਸਵੇਰੇ ਸਵੇਰੇ
ਮੈਂ ਨਾ ਤੂੰ ਐ ਨੂੰ ਜੱਟਿਆ,
ਕੋਈ ਨਹੀਂ, ਆਇਆ,
ਲੱਤ ਕਰਨਾ ਹੀ ਮੈਂ ਮੈਂ ਫੜਦਾ ਹੀ ਤੇਰਾ ਮੁੰਡਾ ਲੱਤ ਮੇਰਾ
ਮੈਂ ਵੀ ਜੱਟਿਆ, ਜੱਟਿਆ ਮੈਂ।
ਆਇਆ, ਘਰੇ ਫੜ ਲਾ,
ਫੜ ਲਈ ਤੂੰ ਮੁੰਡਾ ਦੋਸ਼ੀ, ਫੜ
ਹਾਂ, ਦੋਸ਼ੀ ਹੂੰ ਮੇਰਾ, ਹਾਂ
ਘਰੇ ਫੜ ਲਾ।
ਲਈ ਤੂੰ, ਫੜ ਲਈ।
ਫੜਦਾ ਹੀ।
ਹਾਂ।